ਦੀਆਂ ਆਉਂਦੀਆਂ। ਪਰਮੀਸ਼ ਵਰਮਾ ਆਇਆ ਸੀਗਾ ਜੀ ਇੱਥੇ, ਹੋਰ ਆਪਣੇ ਅਹ, ਸਿੱਧੂ ਮੂਸੇ ਵਾਲਾ ਵੀ ਆਇਆ ਸੀਗਾ ਜੀ।
ਅੱਛਾ ਜੀ।
ਉਹ ਪਹਿਲਾਂ ਆਇਆ ਸੀਗਾ ਉਦੋਂ, ਉਹ ਛੋਟੀ ਉਮਰ ਸੀ ਉਹਦੀ ਵਿਚਾਰੇ ਦੀ।
ਛੋਟੀ ਉਮਰ ਦਾ ਜੀ। ਵੀਡੀਓ ਨੂੰ ਵੀਰੇ, ਚੱਲਦੀ ਵੀਡੀਓ ਨੂੰ ਨਾਲ ਦੀ ਨਾਲ ਵੀਰੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਭਗਵੰਤ ਸਾਡੇ ਨਾਲ ਵੀਡੀਓ ਦੇਖ ਰਹੇ ਸਾਰਿਆਂ ਨੂੰ ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ ਨੇ ਜਾਣੀ ਕਿ ਸਾਂਭ ਸੰਭਾਲ ਕੀਤੀ ਹੋਈ ਆ। ਦੋ ਹਜ਼ਾਰ ਸੋਲਾਂ ਚੋਂ ਜਾਣੀ ਕਿ ਬਾਈ ਕੈਨੇਡਾ ਨੂੰ ਬਾਏ ਬਾਏ ਬੋਲਿਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਬਹੁਤ ਸੋਹਣੀ ਲੋਕੇਸ਼ਨ ਆ, ਦੇਖੋ ਕਿੰਨੀ ਘੈਂਟ ਲੱਗਦੀ ਆ, ਕਿਆ ਬਾਤ ਹੀ ਬਣੀ ਪਈ ਆ ਬਈ। ਕਮਾਲਪੁਰਾ ਚੀਮਾ ਰੋਡ, ਗੇਟ ਵਗੈਰਾ ਬਣਾ ਕੇ ਮੂਹਰੇ ਲਾ ਕੇ, ਚਾਦਰ ਵਗੈਰਾ ਲਾ ਕੇ ਹਰੀ। ਤੇ ਬਾਕੀ ਆਇਆ ਵੀ ਸੜਕ ਵਗੈਰਾ ਦੇਖੋ, ਸਾਰੀ ਸਿੱਧੀ ਸੜਕ ਮੋਟਰ ਤੱਕ ਜਾਂਦੀ ਹੈ, ਸਿੱਧੀ ਅੰਦਰ ਤੱਕ ਸੜਕ ਆਉਂਦੀ ਆ। ਤੇ ਸਾਈਡਾਂ ਦੇ ਉੱਤੇ ਫੁੱਲ ਬੂਟੇ ਲਾਏ ਹੋਏ ਆ, ਸਬਜ਼ੀ ਵਗੈਰਾ ਵੀ ਅੰਦਰ ਲੱਗੀ ਹੋਈ ਆ। ਤੇ ਪੱਥਰਾਂ ਦੇ ਉੱਤੇ ਰੰਗ ਕਰਕੇ ਰੱਖਿਆ ਹੋਇਆ ਬਾਈ ਹੁਣ ਸਾਈਡਾਂ ਦੇ ਵਗੈਰਾ ਬਹੁਤ ਸੋਹਣਾ ਬਣਾਇਆ ਹੋਇਆ ਲੱਗੇ ਫੁੱਲ ਬੂਟੇ ਸੀ ਸੋਹਣੇ ਲਾਏ ਹੋਏ ਆ। ਤੇ ਸੜਕ ਦੇਖੋ ਵੀ ਸੜਕ ਸਿਰਾ ਤੋਂ ਗੱਲਬਾਤ ਕੀਤੀ ਪਈ ਬਾਈ ਨੇ, ਐਂਡ ਤੱਕ ਲਵਾਈ ਪਈ ਆ ਸੜਕ ਤਾਂ ਸਿੱਧੀ ਮੋਟਰ ਤੱਕ। ਬਾਕੀ ਗਾਂਹ ਜਾ ਕੇ ਇੱਟਾਂ ਲਾ ਲੀਆਂ ਸਾਈਡਾਂ ਦੇ, ਮੋਟਰ ਖੇਤ ਆ ਬਾਈ ਦਾ। ਛਾਂ ਬਹੁਤ ਜ਼ਿਆਦਾ ਆ, ਦਰਖਤ ਹੀ ਦਰਖਤ ਨੇ ਮੋਟਰ ਦੇ ਉੱਤੇ। ਕਾਫੀ ਰੀਲ ਚੱਲੀ ਆ ਮੋਟਰ ਦੀ। ਆਹ ਟੇਬਲ ਪਿਆ ਉਦਾਂ ਹੀ ਪੁਰਾਣੇ ਜ਼ਮਾਨੇ ਵਾਲਾ, ਪਹਿਲਾਂ ਵਾਲਾ ਟੇਬਲ। ਉਹਨੇ ਕਿਸੇ ਕਿਸੇ ਦੇ ਘਰੇ ਹਲੇ ਵੀ ਸਾਂਭ ਕੇ ਰੱਖੇ ਪਏ ਹੋਣਗੇ ਉਹ ਤਾਂ।
ਚਿੜੀ ਟਰੰਕ।
ਆਹ ਪੁਰਾਣੇ ਜ਼ਮਾਨੇ ਦਾ ਟਰੰਕ ਪਿਆ। ਆਹ ਥੜਾ ਬਣਿਆ ਹੋਇਆ ਬੈਠਣ ਵਾਸਤੇ, ਤੇ ਬੈਠ ਵੀ ਸਕਦੇ ਆ ਉੱਤੇ ਤੇ ਗੱਦਾ ਸੱਟ ਕੇ ਪੈ ਵੀ ਸਕਦੇ ਆ, ਕੁਛ ਵੀ ਲਾ ਲਓ। ਬਾਕੀ ਤਾਂ ਬਾਈ ਉਹਨਾਂ ਨੇ ਸਾਈਡਾਂ ਤੇ ਦੀਵੇ ਵਗੈਰਾ ਰੱਖਤੇ, ਪੱਥਰ ਵਗੈਰਾ ਰੱਖਤੇ। ਤੇ ਬਾਕੀ ਜਾਣੀ ਕਿ ਸਕੂਨ ਮਿਲਦਾ ਜਿਹਨੂੰ ਕਰੀਏ, ਠੰਡ ਪੂਰਾ ਮੌਸਮ ਠੰਡਾ, ਠੰਡੀ ਹਵਾ ਆਉਂਦੀ ਹੈ ਚਾਰੇ ਪਾਸਿਓਂ।
ਬਿਲਕੁਲ ਨਹੀਂ ਲੱਗਦਾ ਵੀ ਗਰਮੀ ਆ।
ਤੇ ਬਾਕੀ ਐਂ ਦਰਖਤਾਂ ਨਾਲ ਨਾਲ ਬਾਈ ਨੇ ਉਹ ਚਿੜੇ ਚਿੜੀਆਂ ਦੇ ਬੈਠਣ ਵਾਸਤੇ ਉਹਨਾਂ ਦੇ ਘੋਂਸਲੇ ਜਿਹੇ ਬਣਾਏ ਹੋਏ ਆ, ਘੋਂਸਲੇ ਜਿਹੇ ਆਪਣਾ ਬਣਾ ਨਹੀਂ ਦਿੰਦੇ ਜਿਹੜੇ ਆਪਾਂ ਘਰ ਜੇ ਉਹਨਾਂ ਦੇ ਸਾਰੇ ਦੇਖੋ ਕਿਵੇਂ ਬਾਈ ਉਹਨਾਂ ਨੇ ਬਣਾਏ ਹੋਏ ਆ। ਕਿਆ ਬਾਤਾਂ ਹੀ ਆ, ਸਿਰਾ ਹੀ ਲੱਗਿਆ ਪਿਆ ਵਾ, ਪੂਰੀ ਘੈਂਟ ਗੱਲਬਾਤ ਹੋਈ ਪਈ ਆ। ਬਹੁਤ ਜ਼ਿਆਦਾ ਲਾਏ ਹੋਏ ਚਿੜੀਆਂ ਦੇ ਬੈਠਣ ਵਾਸਤੇ, ਘੋਂਸਲੇ ਜਿਹੇ ਬਣਾਏ ਹੋਏ ਚਿੜੀਆਂ ਦੇ। ਆਹ ਚੱਕੀ ਵਾਲਾ ਪੱਥਰ, ਆਹ ਟੀਵੀ ਪਿਆ ਪੁਰਾਣਾ ਜ਼ਮਾਨੇ ਵਾਲਾ। ਕਈਆਂ ਦੇ ਮੂਹਰੇ ਤਾਂ ਕੈਮਰਾ ਵੀ ਲੱਗਿਆ ਹੁੰਦਾ ਸੀ ਵੀ ਕੈਮਰਾ ਮੂਹਰੇ ਬੰਦ ਬੰਦ ਹੋ ਜਾਂਦਾ ਸੀਗਾ। ਕਈਆਂ ਦੇ ਘਰੇ ਹਲੇ ਵੀ ਪਏ ਹੋਣਗੇ, ਕਿਸੇ ਦੇ ਵੀ ਘਰੇ ਪਿਆ ਹੋਇਆ ਤਾਂ। ਤੇ ਆਪਾਂ ਇੱਕ ਵੀਡੀਓ ਪਹਿਲਾਂ ਤੁਹਾਨੂੰ ਪਹਿਲਾਂ ਬਣਾਈ ਹੋਈ ਆ ਰਸੂਲਪੁਰ ਪਿੰਡ ਦੀ, ਉਹਦੇ ਵਿੱਚ ਵੀ ਬਹੁਤ ਕੁਝ ਦਿਖਾਇਆ ਹੋਇਆ। ਉਹਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਪੇਜ ਦੇ ਵਿੱਚ।
ਹਾਂ।
ਆਹ ਦੇਖੋ ਛੋਟੇ ਛੋਟੇ ਅੰਗੂਰ ਲੱਗੇ ਹੋਏ ਆ ਮੋਟਰ ਦੇ ਉੱਤੇ ਉੱਤੇ ਨੂੰ, ਜਿੱਥੇ ਔਲੂ ਜਾਂਦਾ ਨਾ, ਔਲੂ ਦੇ ਉੱਤੇ ਉੱਤੇ ਨੂੰ, ਸਾਰੇ ਬੋਰ ਦੇ ਉੱਤੇ ਨੂੰ ਪੂਰਾ ਘੈਂਟ ਗੱਲਬਾਤ ਆ। ਆਹ ਦੇ ਮੋਟਰ ਦੇ ਉੱਤੇ ਨੂੰ ਲੱਗੇ ਹੋਏ ਆ, ਜਾਲ ਪਾ ਕੇ ਲਾਏ ਹੋਏ ਆ ਅੰਗੂਰ, ਪੂਰਾ ਵਧੀਆ ਲੱਗਦੀ ਆ ਉੱਤੇ।
ਹਾਂਜੀ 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 ਸਾਰੇ
ਬਾਈ ਦੇ ਚਾਰੇ ਪਾਸੇ ਐਲ ਈ ਡੀ ਲਾਈਟ ਲਾਈ ਹੋਈ ਆ ਉੱਪਰ ਛੱਤ ਦੇ ਨਾਲ ਨਾਲ,
ਲਾਈਟਾਂ ਬਹੁਤ ਜਗਦੀਆਂ ਹੁੰਦੀਆਂ ਇੱਥੇ, ਦਿਨ ਹੀ ਚੜਿਆ ਹੁੰਦਾ।
ਛੱਤ ਦੇ ਨਾਲ ਨਾਲ ਬਾਈ ਨੇ ਐਲ ਈ ਡੀ ਲਾਈਟ ਲਾਈ ਹੋਈ ਆ ਉੱਤੇ ਉੱਤੇ ਚਾਰੇ ਚਾਰੇ ਪਾਸੇ ਘੁੰਮਣ।
ਹਾਂਜੀ, ਐਲ ਈ ਡੀ। ਹਾਂ, ਇਹਦੇ ਵਿੱਚ ਵੀ ਦਰਖਤਾਂ ਦੇ ਵਿੱਚ ਵੀ ਬਈ ਪਾਈਆਂ ਹੋਈਆਂ ਸਾਰੀਆਂ ਇੱਧਰ, ਜਿਵੇਂ ਉਹ ਇੱਧਰ ਹੋਰ
ਹਾਂ, ਸ਼ਾਮ ਦਾ ਜਾਣੀ ਕਿ ਉਹ ਸ਼ਾਮ ਨੂੰ ਜਾਣੀ ਕਿ ਚਾਨਣ ਪੂਰਾ ਹੁੰਦਾ।
ਨਾ ਪਤਾ ਨਹੀਂ ਲੱਗਦਾ, ਦਿਨ ਹੀ ਚੜ ਜਾਂਦਾ।
ਹਾਂ, ਪੂਰਾ ਹੀ ਚਾਨਣ ਜਾਣੀ ਕਿ ਦਿਨੇ। ਹਾਂ, ਰਾਤ ਦੇ ਟਾਈਮ ਤਾਂ ਪੂਰਾ ਬਾਈ ਕਹਿੰਦਾ ਦਿਨ ਚੜ੍ਹ ਜਾਂਦਾ, ਇੰਨੀਆਂ ਲਾਈਟਾਂ ਲੱਗੀਆਂ ਸਾਰੇ ਦਰਖਤ ਦਰੁੱਖਤਾਂ ਦੇ ਵਿੱਚ।
ਸਾਰੀਆਂ ਇੰਨੇ ਲਾਈਟਾਂ ਹਾਈ ਬਾਹਲੀਆਂ ਬਈ ਲਾਈਆਂ।
ਇੱਕ ਬਾਈ ਆਹ ਦਰਖਤ ਜਿਹੜਾ ਤੁਹਾਡੇ ਲਾਏ ਹੋਏ ਨਾ ਖੌਂਸਲੇ ਜਿਹੇ ਪਾਏ ਹੋਏ ਜਿਹੜੇ, ਉਹ ਇਹਨਾਂ ਜਾਨਵਰਾਂ ਵਾਸਤੇ ਬੈਠਣ ਵਾਸਤੇ ਘਰ ਜੇ ਬੜੇ ਵਧੀਆ ਉਹ ਲੈ ਕੇ ਪਾਏ ਹੋਏ ਆ।
ਉਹ ਤਾਂ ਬਈ ਬਹੁਤ ਜਾਨਵਰ, ਇੰਨੇ ਚਿੜੀਆਂ ਜੀ ਇੱਥੇ ਕੋਲਾਂ ਇੰਨੇ ਸ਼ਾਮ ਨੂੰ ਸਵੇਰੇ ਜੀ ਬਹੁਤ ਬਹਿਣਾ ਔਖਾ ਕਰ ਦਿੰਦੇ ਆ ਇੰਨੇ ਜਾਨਵਰ ਆ। ਦੇਖ ਲਓ ਇੰਨੇ ਜਾਨਵਰ ਆ,
ਚਿੜੀਆਂ ਵਾਲੀਆਂ ਵਾ ਜੀ।
ਚਿੜੀਆਂ ਛੋਟੀਆਂ ਵਾਲੀਆਂ ਆਈਆਂ।
ਜਾਣੀ ਕਿ ਹੁਣ ਦਸ ਸਾਢੇ ਦਸ ਵੱਜੇ ਹੋਏ ਆ, ਸਾਢੇ ਦਸ ਪੌਣੇ ਪੌਣੇ ਗਿਆਰਾਂ ਹੋ ਗਏ ਤੇ ਨਹੀਂ ਆਮ ਬਾਹਰ ਖੜਿਆ ਨਹੀਂ ਜਾਂਦਾ, ਆਪਾਂ ਦਰਖਤ ਥੱਲੇ ਖੜਿਆ ਕਰਕੇ ਬਹੁਤ ਫਰਕ ਆ, ਬਹੁਤ ਠੰਡਾ ਚੀਜ਼ ਦਾ।
ਬਹੁਤ ਸਹੀ ਗੱਲ ਆ, ਸਹੀ।
ਆਹ ਬਾਈ ਨੇ ਬਣਾਈ ਹੋਈ ਆ ਮੋਟਰ, ਜਿਹੜੀ ਮੋਟਰ ਦਾ ਜਿਹੜੀ ਜਿਹੜੀ ਆ ਗਾੜੀ ਜਿਵੇਂ ਰੀਲ ਚੱਲਦੀ ਆ ਜਿਹੜੀ।
ਓਕੇ ਓਕੇ,
ਇਹ ਬਾਈ ਨੂੰ ਥੋੜ੍ਹਾ ਟਾਈਮ ਘੱਟ ਆ, ਬਾਈ ਨੇ ਜਾਣਾ ਵਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਆਪਾਂ ਰੁਕ ਜਾਂਗੇ, ਇੱਧਰ ਵੀ ਦਿਖਾ ਦਿਓ ਥੋੜਾ।
ਹਾਂ, ਤੇ ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ ਆਪਾਂ।
ਨਹੀਂ
ਬਾਈ ਨੇ ਸਾਰਾ ਸਮਾਨ ਰੱਖਿਆ ਹੋਇਆ, ਫਰਿੱਜ ਵੀ ਰੱਖੀ ਹੋਈ ਆ, ਬਾਕੀ ਸਾਰਾ ਸਮਾਨ ਪੁਰਾਣਾ ਰੱਖਿਆ ਹੋਇਆ ਆ। ਜਿਵੇਂ ਪੁਰਾਣੀਆਂ ਬੁੜੀਆਂ ਕੋਲੇ, ਬਜ਼ੁਰਗਾਂ ਕੋਲੇ ਜਿਹੜੀਆਂ ਸੰਦੂਖਾਂ ਹੁੰਦੀਆਂ ਸੀ ਨਾ, ਉਹ ਰੱਖੀਆਂ ਹੋਈਆਂ ਸਾਂਭ ਕੇ। ਇਹ ਮੋਟਰ ਦੇ ਖੇਤ ਦੇ ਵਿੱਚ ਬਾਈ ਨੇ ਸਾਰਾ ਕੁਝ ਬਣਾ ਕੇ ਰੱਖਿਆ ਹੋਇਆ, ਪੂਰਾ ਵਧੀਆ ਸਿਸਟਮ ਬਣਾਇਆ ਹੋਇਆ ਵਾ, ਰੰਗ ਵਗੈਰਾ ਪੇਂਟ ਵਗੈਰਾ ਕੀਤਾ ਹੋਇਆ ਪੂਰਾ ਵਧੀਆ, ਸਾਈਕਲ ਖੜਾਇਆ ਹੋਇਆ।
ਇੱਧਰ ਬਾਈ ਪਾਣੀ ਫੜਾ ਕੇ ਆਏ।
ਆਹ ਵੀ ਪੁਰਾਣੀ ਪੇਟੀ ਰੱਖੀ ਹੋਈ ਆ ਤੇ ਬਾਕੀ ਆਹ ਜਿਹੜੇ ਪੁਰਾਣੇ ਦੀਆਂ ਫੁੱਲ ਵਗੈਰਾ ਲੱਗੇ ਹੋਏ ਨੇ।
ਹੁੱਕਾ ਵੀ ਪਿਆ ਵਾ ਤੇ ਆਪਣੇ ਕੋਲੇ ਬਈ ਉਹ ਤਵੇ ਤੋਵੇ ਪੁਰਾਣੇ, ਸਾਰਾ ਸਮਾਨ, ਜਿਵੇਂ ਕਿ ਉਹ ਪੁਰਾਣੀ ਆ ਪਈ ਵੀ ਕਿਵੇਂ ਸੀਗੀ ਆ ਕਹਿੰਦੇ ਹੁੰਦੇ ਸੀਗੇ ਇਹਨੂੰ ਕੀ ਕਹਿੰਦੇ ਸੀਗੇ ਉਹ ਸੰਦੂਕ ਨਹੀਂ ਪੁਰਾਣੇ ਜ਼ਮਾਨੇ ਦੀ।
ਉਹ ਸੰਦੂਕੜੀ ਛੋਟੀ ਜਿਹੀ ਹੁੰਦੀ, ਛੋਟੀ ਸੰਦੂਕੜੀ ਜਿਹੀ ਹੁੰਦੀ।
ਹਾਂ, ਆ ਕੁੰਡੇ ਖਾਂਡੇ ਆ ਹਨਾ, ਤੇ ਹੁਣ ਚੱਲ ਮੱਖੀਆਂ ਵਾਲੀਆਂ ਆ ਗਈਆਂ ਬਾਈ, ਕੀ ਕਰੀਏ। ਆ ਘਰ ਘਰ ਲਾਇਆ ਨਹੀਂ ਪਿਆ ਬਾਈ ਪੁਰਾਣੇ ਜ਼ਮਾਨੇ ਦਾ।
ਹਾਂਜੀ, ਉਹ ਟਾਈਮ ਥੋੜ੍ਹਾ ਬਾਕੀ ਪੁਰਾਣੇ ਜ਼ਮਾਨੇ ਦਾ ਤੇਲ ਤੇਲ ਕੱਢਣਾ ਹੁੰਦਾ ਸੀ ਨਾ, ਘੜਦਾ ਜਾਂ ਤੇਲ ਕੱਢਣ ਵਾਲਾ ਘੜਦਾ, ਤੇਲ ਕੱਢਣ ਵਾਲਾ ਘੜਦਾ,
ਹਾਂਜੀ ਹਾਂਜੀ, ਇਹਨਾਂ ਤੇਲ ਬਾਈ ਕੱਢਦੇ ਹੁੰਦੇ ਸੀ ਨਾ ਉਹ
ਜਿਹੜਾ ਆਪਾਂ ਮਿੱਟੀ ਦਾ ਤੇਲ ਕੱਢ ਦਿੰਦੇ
ਉਦੋਂ ਆਏ ਖੂਹ ਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਸੀਗੇ, ਟੈਂਡ ਹੁੰਦੀ ਇਹ ਮਤਲਬ ਟੈਂਡ ਸੀ, ਅਰਸਾ ਬੰਨਿਆ ਹੁੰਦਾ।
ਮਿੱਟੀ ਦਾ ਤੇਲ ਕੱਢਣ ਵਾਲਾ ਘੜਦਾ। ਟਿੰਡਾਂ ਵਾਲਾ ਸਿਸਟਮ, ਟੈਂਡ ਵਾਲਾ ਸਿਸਟਮ, ਉਹ ਠੀਕ ਆ, ਰੱਸਾ ਬੰਨ੍ਹਿਆ ਹੁੰਦਾ ਜੀ ਨਾਲ, ਜਿਹਦਾ ਰੱਸਾ ਬੰਨ੍ਹ ਕੇ ਬਾਹਰ ਨੂੰ ਕੱਢਦੇ, ਉਹ ਸਾਰਾ ਸਾਰਾ ਸਿਸਟਮ ਹੁੰਦਾ, ਫੇਰ ਤਾਂ ਪਤਾ ਲੱਗ ਜਾਣਾ ਸੀ ਨਾ। ਉਹ ਟਿੰਡਾਂ ਵਾਲਾ ਸਿਸਟਮ ਜਦੋਂ ਟੈਂਟ ਦੇ ਨਾਲ ਹੁੰਦਾ ਸੀ ਜਿਵੇਂ ਸਾਰਾ, ਉਵੇਂ ਰੱਸਾ ਬਾਹਰ ਕੱਢਦੇ ਆ, ਜਿਵੇਂ ਉਹ ਸਾਰਾ ਸਿਸਟਮ ਉਵੇਂ ਕਰਕੇ ਬਣਾਇਆ ਹੋਇਆ
ਹਾਂਜੀ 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 ਕੋਈ ਨਾ ਕੋਈ। ਤੇ ਆਪਣਾ ਉਦਾਂ ਦਾ ਜੇ ਸਮਾਨ ਬਾਈ, ਤੁਸੀਂ ਹੁਣ ਇੱਕ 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 ਬੇਨਤੀ ਤੇ ਭਰਾ ਨੂੰ ਆ।
ਸਾਰਾ। ਬਾਈ ਹੁਣਾਂ ਸਮਾਨ ਰੱਖਿਆ ਹੋਇਆ ਸਾਂਭ ਕੇ ਪੂਰੀ, ਜਾਣੀ ਕਿ ਰੀਲ ਪੂਰੀ ਚੱਲੀ ਸੀ ਬਾਈ ਹੁਣਾਂ ਦੀ। ਆਹ ਜਿਹੜੀ ਵੀਡੀਓ ਬਣਾਈ ਆ ਜਿਹੜੀ ਮੋਟਰ ਦੇ ਉੱਤੇ।
ਨਹੀਂ ਨਹੀਂ, ਪਤਾ ਕੀ ਹੈ, ਪਾਣੀ ਦਾ
ਬੈਠਣ ਨੂੰ ਬਹੁਤ ਸੋਹਣਾ ਬਣਾਇਆ ਬਾਈ। ਆਪ ਕੈਨੇਡਾ ਤੋਂ ਬਿਲੋਂਗ ਕਰਦਾ, ਪਰ ਦੋ ਹਜ਼ਾਰ ਸੋਲਾਂ 'ਚ ਬਾਈ ਕਹਿੰਦਾ ਮੈਂ ਮੁੜਿਆ ਸੀ।
ਸੋਲਾਂ ਚ ਬਾਏ ਕਰਿਆ ਸੀ, ਅਸੀਂ ਗੱਲ ਕਰਿਆ ਸੀ।
ਬਾਈ ਕਹਿੰਦਾ ਮੈਂ ਦੋ ਹਜ਼ਾਰ ਸੋਲਾਂ 'ਚ ਕੈਨੇਡਾ ਨੂੰ ਛੱਡਿਆ ਸੀ ਤੇ ਆ ਕੇ ਇੱਥੇ ਬਾਈ ਹੁਣਾਂ ਸਾਰਾ ਕੁਝ ਬਣਾ ਲਿਆ ਆਪਦਾ। ਬਾਈ ਹੁਣਾਂ ਨਾਮ ਵੀ ਲਿਖਿਆ ਹੋਇਆ, ਤੇਰਾਂ ਅਪ੍ਰੈਲ ਉੱਨੀ ਸੌ ਅਠਾਹਠ, ਜਰਨੈਲ ਸਿੰਘ ਵਕੀਲ ਵਕੀਲ ਸਿੰਘ son of Sucha Singh. Cooler ਵਗੈਰਾ ਮੋਟਰ ਦੇ ਉੱਤੇ ਬੜਾ ਕੁਝ, ਦਰਖਤ ਵਗੈਰਾ ਦੇ ਬਹੁਤ ਹੀ ਜ਼ਿਆਦਾ ਲੱਗੇ ਹੋਏ ਆ, ਬਹੁਤ ਹੀ ਸੋਹਣਾ ਬਣਿਆ ਹੋਇਆ ਆ। ਕਾਨੇ ਵਾਲੀ ਛੱਤ ਵਾਲੀ, ਯਾਨੀ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਆਪਾਂ ਛੱਤ ਪਾ ਕੇ ਬਹਿੰਦੇ ਹੁੰਦੇ ਸੀ, ਠੰਡੀ ਹੁੰਦੀ ਸੀ ਜ਼ਿਆਦਾਤਰ। ਘਰ ਘਰਾਂ ਦੇ ਵਿੱਚ ਛੱਤ ਪਾਈ ਹੁੰਦੀ ਸੀ ਕਾਨਿਆਂ ਦੀ। ਆਹ ਘਾਹ ਹੁੰਦਾ ਸੀ ਵਿੱਚ, ਆਹ ਬਾਂਸਾਂ ਦਾ ਲਾ ਕੇ ਸਾਰਾ ਸਿਸਟਮ ਅੱਗੇ ਸਾਰਾ ਕੀਤਾ ਹੁੰਦਾ ਸੀ। ਤੇ ਯਾਨੀ ਕਿ ਉਹ ਪਚਾਨਵੇਂ ਪਚਾਨਵੇਂ ਸਤਾਨਵੇਂ ਦੇ ਵਿੱਚ ਯਾਨੀ ਕਿ ਘਾਹ ਵਾਲੀ ਛੱਤ ਪਾਈ ਹੁੰਦੀ ਸੀ। ਬਹੁਤ ਹੀ ਸੋਹਣਾ ਬਣਾਇਆ ਹੋਇਆ ਵਾ, ਬੜਾ ਕੁਛ ਆ। ਐਂਟਰੀ ਦੇ ਵਿੱਚ ਦੇਖੋ ਪਹਿਲਾਂ ਵੀ ਕੇਲੇ ਵਗੈਰਾ, ਦਰਖਤ ਵਗੈਰਾ ਕਿੰਨੇ ਜ਼ਿਆਦਾ ਲਾਏ ਹੋਏ ਆ, ਨਾਲ ਹਰੀ ਚਾਦਰ ਲਾਈ ਹੋਈ ਆ ਤੇ ਨਾਲ ਫੁੱਲ ਬੂਟੇ ਅੰਦਰ ਬਹੁਤ ਜ਼ਿਆਦਾ ਲੱਗੇ। ਲੋਕੇਸ਼ਨ ਦੇਖੋ ਅੰਦਰ ਕਿੰਨੀ ਘੈਂਟ ਆ। ਐਂਟਰੀ ਦੇ ਵਿੱਚ ਸੜਕ ਵਗੈਰਾ ਸਾਰੀ ਅੰਦਰ ਨੂੰ ਜਾਂਦੀ ਆ, ਬਹੁਤ ਹੀ ਸੋਹਣੀ ਬਣੀ ਹੋਈ ਆ ਲੋਕੇਸ਼ਨ ਤੇ ਅੰਦਰ ਬਹੁਤ ਕੁਛ ਆ ਦੇਖਣ ਨੂੰ। ਆਪਾਂ ਚੀਮੇ ਰੋਡ ਦੇ ਉੱਤੇ ਖੜੇ ਆ, ਚੀਮਾ ਰੋਡ ਤੇ ਸਾਹਮਣੇ ਆ ਜਾਂਦਾ ਜੀ ਜੀਟੀ ਰੋਡ ਮੇਨ ਬੱਸੀਆਂ ਵਾਲਾ, ਰਾਏਕੋਟ ਬੱਸੀਆਂ ਰੋਡ, ਜਗਰਾਵਾਂ ਤੇ ਕਮਾਲਪੁਰਾ। ਕਮਾਲਪੁਰੇ ਤੋਂ ਸਿਰਫ ਸਾਹਮਣੇ ਨਾਲ ਹੀ ਆ ਜਾਂਦੇ ਕਮਾਲਪੁਰਾ, ਤਾਂ ਆਪਾਂ ਨਾਲ ਹੀ ਉਤਰ ਆਉਣਾ ਵਾ ਚੀਮੇ ਵਾਲੇ ਪਾਸੇ ਨੂੰ, ਚੀਮਾ ਭੰਮੀ ਭੰਮੀਪੁਰ ਵਾਲਾ। ਤੇ ਨਾਲ ਦੇਖੋ ਇੱਥੇ ਉਹਦਾ ਲੋਕੇਸ਼ਨ ਦੇਖੋ ਕਿੰਨੀ ਘੈਂਟ ਆ। ਗੇਟ ਵਗੈਰਾ ਕਿੰਨੇ ਸੋਹਣੇ ਲਾਏ ਹੋਏ ਆ, ਹਰੀ ਚਾਦਰ ਮੂਹਰੇ ਲਾ ਕੇ, ਠੀਕ ਆ। ਫੁੱਲ ਬੂਟੇ ਵਗੈਰਾ ਕਿੰਨੇ ਵਧੀਆ ਘੈਂਟ ਗੱਲਬਾਤ ਪੂਰੀ। ਬਾਈ ਦੋ ਹਜ਼ਾਰ ਸੋਲਾਂ ਦੇ ਵਿੱਚ ਕੈਨੇਡਾ ਛੱਡਿਆ ਸੀ। ਬਹੁਤ ਹੀ ਸੋਹਣੀ ਗੱਲਬਾਤ, ਘੈਂਟ ਬਾਤ ਗੱਲ ਕੀਤੀ ਹੋਈ ਆ। ਸਬਜ਼ੀ ਵਗੈਰਾ ਆਪਦੇ ਅੱਛੇ ਸਾਰੇ ਪਿਆਜ਼ ਵਗੈਰਾ ਬਾਈ ਹੁਣਾਂ ਸਾਰੇ ਅੰਦਰ ਲੱਗੇ ਹੋਏ ਆ ਇੱਥੇ। ਬਹੁਤ ਹੀ ਕੁਛ ਬਣਿਆ ਹੋਇਆ ਵਾ। ਇੱਦਾਂ ਹੀ ਇੱਧਰਲੀ ਇੱਧਰਲੀ ਸਾਈਡ ਆ, ਇੱਦਾਂ ਹੀ ਨਾਲ ਇੱਧਰਲੀ ਸਾਈਡ ਸਾਰਾ ਕੁਝ ਬਣਿਆ ਹੋਇਆ। ਬਹੁਤ ਹੀ ਘੈਂਟ ਗੱਲਬਾਤ ਆ ਜੀ। ਵੀਡੀਓ ਨੂੰ ਵੀਰੇ ਚੱਲਦੀ ਵੀ ਬਣੀ ਹੋਈ ਆ। ਆਹ ਦੇਖੋ ਪੰਜਾਬੀ ਵਿੱਚ ਊੜਾ ਆੜਾ ਵੀ ਲਿਖਿਆ ਹੋਇਆ। ਬਾਈ ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਈ ਛੱਡਿਆ ਹੋਇਆ ਸੀ ਸਾਰਾ ਕੁਛ ਹੀ, ਕੱਲਾ ਆਪ ਜਾਣੀ ਕਿ ਉਰੇ ਆ ਤੇ ਫੈਮਿਲੀ ਤਾਂ ਉੱਥੇ ਹੀ ਆ। ਜਾਣੀ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਬਾਈ ਆਪ ਵਾਪਸ ਬਾਹਰ ਨਹੀਂ ਗਿਆ ਹੈਗਾ। ਦੋ ਹਜ਼ਾਰ ਸੋਲਾਂ ਤੋਂ ਦੇਖ ਲਓ ਕੈਨੇਡਾ ਦੇ ਵਿੱਚ ਵਾਪਸ ਨਹੀਂ।
ਅੰਦਰ ਵੀ ਦੇਖ ਲਓ।
ਊੜੇ ਤੋਂ ਲੈ ਕੇ ਐ ਸਿੱਧਾ ਫੁੱਲ ਤੱਕ ਸਾਰਾ ਕੁਝ ਕੰਪਲੀਟ ਰੱਖਿਆ ਹੋਇਆ। ਆਹ ਨਿਸ਼ਾਨੇਬਾਜ਼ੀ ਵਾਸਤੇ, ਨਿਸ਼ਾਨੇਬਾਜ਼ੀ ਦਾ ਲੋਗੋ ਹੁੰਦਾ ਜਿਹੜਾ ਆਪਾਂ ਲੱਗਿਆ ਹੁੰਦਾ, ਆਪਾਂ ਨਿਸ਼ਾਨੇ ਲਾਉਂਦੇ ਨੇ ਜਿਵੇਂ ਖੇਡਾਂ ਦੇ ਵਿੱਚ, ਉਦੋਂ ਸਾਰਾ ਕੁਝ ਲੱਗਿਆ ਹੋਇਆ।
ਆਹ ਊਠ ਦੇ ਉੱਪਰ ਪਾਇਆ ਜਾਂਦਾ ਹੁੰਦਾ ਸੀ, ਊਠ ਦੇ ਉੱਪਰ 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 ਪਾਇਆ ਹੁੰਦਾ ਸੀ, ਊਠ ਦੇ ਉੱਪਰ ਪਾਇਆ ਹੁੰਦਾ ਸੀ, ਆਹ ਬੈਠਣ ਵਾਸਤੇ ਪਾਇਆ ਜਾਂਦਾ ਹੁੰਦਾ ਸੀ। ਉਹ ਉਹ ਪੁਰਾਣਾ ਹਾਲ ਹੋ ਗਿਆ, ਉਹ ਉਹ ਵੀ ਵਿਚਾਲੇ ਉਹ ਖੇਤ ਵਿੱਚ ਵਰਤਿਆ ਜਾਂਦਾ ਸੀ। ਤੇ ਬਾਈ ਦੇ ਘਰੇ ਵੀ ਸਮਾਨ ਬਹੁਤ ਪਿਆ, ਤੁਹਾਨੂੰ ਆਪਾਂ ਉਹ ਵੀ ਉਹ ਵੀ ਦਿਖਾਉਂਦੇ ਆ। ਬਾਈ ਦੇ ਘਰੇ ਸਮਾਨ ਕਾਫੀ ਪਿਆ ਵਾ ਪੁਰਾਣੇ ਪੁਰਾਣੇ ਜ਼ਮਾਨੇ ਵਾਲਾ। ਤੇ ਬਾਕੀ ਮੰਜੇ ਵਗੈਰਾ ਬਾਈ ਨੇ ਇੱਥੇ ਰੱਖੇ ਹੋਏ ਆ। ਆਹ ਹੁੱਕੇ ਵਾਲਾ ਸਿਸਟਮ ਪਿਆ ਪੁਰਾਣੇ ਪੁਰਾਣਾ ਜ਼ਮਾਨੇ ਵਾਲਾ, ਉਹ ਟਰੈਕਟਰ ਤੇ ਆਹ ਟਾਈਮ ਪੀਸ ਪੁਰਾਣਾ, ਆਹ ਪੁਰਾਣੇ ਜ਼ਮਾਨੇ ਵਾਲਾ ਟਾਈਮ ਪੀਸ, ਬੜਾ ਕੁਛ ਰੱਖਿਆ ਹੋਇਆ ਬਾਈ ਨੇ, ਘੈਂਟ ਗੱਲਬਾਤ ਆ ਪੂਰੀ। ਤੇ ਨਾਲ ਹੀ ਬਾਈ ਹੁਣਾਂ ਦਾ ਖੇਤ ਆ ਇੱਧਰਲੇ ਪਾਸੇ। ਬਾਈ ਨੇ ਜ਼ਿਆਦਾਤਰ ਕੱਚਾ ਹੀ ਰੱਖਿਆ ਹੋਇਆ, ਆਹ ਦੇਖੋ ਕੱਚਾ ਰੱਖਿਆ ਹੋਇਆ। ਕੱਚਿਆਂ ਦੇ ਵਿੱਚ ਜਾਣੀ ਕਿ ਵੀ ਠੰਡਾ ਰਹਿੰਦਾ ਸੀ ਇਹ, ਛੱਤ ਕਾਨੇ ਵਾਲੀ ਉੱਦਾਂ ਹੀ ਫੇਰ ਜਿਵੇਂ ਮਗਰ ਤੁਹਾਨੂੰ ਦਿਖਾਈ ਆਹ। ਤੇ ਕੂਲਰ ਵਗੈਰਾ ਵੀ ਬਾਈ ਨੇ ਰੱਖਿਆ ਹੋਇਆ। ਆਹ ਉਵੇਂ ਹੀ ਆਹ ਚੁੱਲ੍ਹਾ ਬਣਾਇਆ ਹੋਇਆ, ਹਾਰਾ ਬਣਾਇਆ ਹੋਇਆ, ਹਾਰਾ ਜਿਹਾ ਬਣਾ ਕੇ ਚੁੱਲ੍ਹਾ ਜਿਹਾ ਬਣਾ ਕੇ ਨਾਲ ਬਣਾਇਆ ਹੋਇਆ। ਜਿਵੇਂ ਆਪਣੇ ਉਹ ਬੁੜੀਆਂ ਹੁਣ ਚੌਂਤਾ ਬਣਾ ਲੈਂਦੇ, ਜਿਵੇਂ ਹੁਣ ਆਪਾਂ ਇੱਟਾਂ ਦਾ ਬਣਾ ਲੈਂਦੇ ਹਾਂ, ਪੱਕੀਆਂ ਇੱਟਾਂ ਦਾ ਬਣਾਈ, ਉਹਦੇ ਵਾਂਗੂ ਪੁਰਾਣੇ ਪੁਰਾਣੇ ਜ਼ਮਾਨੇ ਵਾਂਗੂ ਉੱਪਰ ਮਿੱਟੀ ਫੇਰ ਕੇ ਬਣਾਇਆ ਹੋਇਆ। ਜਿਵੇਂ ਪਹਿਲਾਂ ਪਹਿਲਾਂ ਆਪਣੇ ਘਰਾਂ 'ਚ ਹੁੰਦੀ ਸੀ, ਦੋ ਹਜ਼ਾਰ ਸੰਨ ਤੱਕ ਤਾਂ ਤਕਰੀਬਨ ਤਕਰੀਬਨ ਚੱਲੇ ਹੀ ਆ। ਹਾਲੇ ਵੀ ਕਿਸੇ ਕਿਸੇ ਏਰੀਏ 'ਚ ਹੋਣਗੇ ਇਹ, ਹੋ ਸਕਦਾ ਕਿਸੇ ਕਿਸੇ ਏਰੀਏ 'ਚ ਹੁਣ ਵੀ ਹੋਣ ਇਹ, ਹੈ ਨਾ। ਆਹ ਪਾਣੀ ਰੱਖਣ ਵਾਸਤੇ ਚਲੋ ਇਹ ਤਾਂ ਚਲੋ ਹੁਣ ਫੈਸ਼ਨ ਬਣ ਗਿਆ ਆਹ ਆਹ ਚੀਜ਼ ਦਾ, ਜਾਣੀ ਕਿ ਟੂਟੀ ਵਗੈਰਾ ਮਿਲਣ ਲੱਗ ਗਏ, ਟੂਟੀ ਵਾਲੇ ਮਿਲਣ ਲੱਗ ਗਏ ਪੱਕੇ, ਆਹ ਘੜਾ ਜਿਹੜਾ ਹੁੰਦਾ ਪਾਣੀ ਵਾਲਾ, ਹੈ ਨਾ। ਬਾਕੀ ਵੇਸਟਿੰਗ ਵਾਸਤੇ ਵੀ ਉਹਨੇ ਸਾਰਾ ਕੁਛ ਸਾਂਭ ਸੰਭੂਈਆ ਬਹੁਤ ਕੀਤਾ। ਵੇਸਟਿੰਗ ਵਾਲਾ ਸਾਰਾ ਸਮਾਨ ਇਹਦੇ ਵਿੱਚ ਰੱਦ ਬੈਠ ਕੇ ਡਸਟਬਿਨ ਬਣਾਇਆ ਹੋਇਆ, ਕੌਸੀਆਂ ਰੱਖਤੀਆਂ। ਆਹ ਦੇਖੋ ਮੋਟਰ ਦਾ ਸਿਸਟਮ ਪੂਰਾ ਵਧੀਆ ਕੀਤਾ ਹੋਇਆ।
ਉਦੋਂ ਇਹ ਸਮਾਨ ਤਾਂ ਆਪਣੇ ਫਿਲਮਾਂ ਫੁਲਮਾਂ ਬਣਦੀਆਂ ਜੀ ਆ ਕੇ।
ਇਹ ਤੁਹਾਡੇ ਬਣੇ
ਉਹੀ ਹੈ ਜੀ, ਪੁਰਾ- ਇਹ ਪੁਰਾਣਾ ਹੀ ਹੈ ਜੀ ਸਾਰਾ।
ਆ ਵੀ ਦਿਖਾਓ ਵੀ ਆ।
ਮਤਲਬ ਆਹ ਤਾਂ ਆਹ ਆਹ ਉਹਦੇ ਝੋਲੇ ਆਹ ਹੁੰਦੇ ਸੀਗੇ ਜੀ,
ਉਹਦਾ ਦੇਖ ਲਿਆ, ਘੱਟ ਲੱਗਦਾ ਉਹਦਾ ਦਿਖਾਤਾ।
ਹਾਂਜੀ, ਕੱਢੇ ਹੋਏ ਆ।
ਉਹ ਪੁਰਾਣੇ ਝੋਲੇ ਲੈ ਕੇ ਜੀ।
ਆ ਪਤਾ ਕੀ ਆ?
ਉਹ ਆਹ ਤਾਂ ਹੁਣ ਪਤਾ ਲੱਗਿਆ ਬਾਈ ਨੇ ਦੱਸਿਆ। ਪਹਿਲਾਂ ਜਿਹੜਾ ਪੂਰਾ ਜਿਹੜਾ ਕੰਪਲੀਟ ਹੁੰਦਾ ਕੰਪਲੀਟ, ਉਹ ਸਰੂਪੁਰ ਵਾਲੇ ਬੰਦੇ ਬੰਦੇ ਕੋਲ ਕੰਪਲੀਟ ਪਿਆ।
ਨਹੀਂ, ਮੈਂ ਤਾਂ ਲੋਹੇ ਦਾ ਦੇਖਿਆ, ਲੱਕੜ ਦਾ ਨਹੀਂ ਸੀ ਦੇਖਿਆ।
ਨਹੀਂ ਜੀ, ਇਹ ਉਦੋਂ ਲੱਕੜ ਦੇ ਹੁੰਦੇ ਸੀਗੇ, ਲੱਕੜ ਦੇ ਕਰਕੇ ਉਹ ਖੇ ਰੱਸਾ ਪਾ ਕੇ ਕੱਢ ਲੈਂਦੇ ਸੀਗੇ।
ਹਾਂਜੀ, ਉਹ ਕੱਢਦੇ।
ਜਿਹੜੀ ਮੈਂ ਸਰੂਪੁਰ ਵਾਲੇ ਬਾਈ ਦੀ ਬਣਾਈ ਸੀ ਨਾ ਵੀਡੀਓ, ਉਹਦੇ ਉਹ ਉਹਦੇ ਕੋਲ ਹਲੇ ਵੀ ਕੰਪਲੀਟ ਪਿਆ ਸਾਰਾ ਹੀ ਉਹ।
ਅੱਛਾ ਜੀ,
ਉਹ ਪਾਣੀ ਕੱਢਣ ਵਾਲਾ ਖੂਹ ਦੇ ਵਿੱਚੋਂ ਉਹ ਸਾਰਾ ਟੈਂਡਾ, ਸਾਰੀ ਟੈਂਟ ਕੰਪਲੀਟ ਪਈ ਆ।
ਉਹਦੇ ਵਿੱਚ ਠੀਕ ਹੈ।
ਠੰਡਾ
ਓਕੇ,
ਉਹ ਬਾਈ ਨੇ ਸਾਰੀ ਲੱਭ ਕੇ ਲਿਆਂਦੀ ਆ, ਕਦੋਂ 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 ਇਕੱਠੀ ਕਿਤੇ ਕਦੋਂ ਇਕੱਠੀ ਕੀਤੀ।
ਪਹਿਲਾਂ ਪਹਿਲਾਂ ਅੱਸੀ ਟਿੰਡਾਂ ਹੁੰਦੀਆਂ ਸੀਗੀਆਂ, ਅੱਸੀ ਜਾਂ ਨੱਬੇ।
ਹਾਂ, ਉਹ ਸਾਰੀ ਸਾਰੀ ਟੈਂਟ ਸਾਰੀ ਇਕੱਠੀ ਕਰਕੇ ਰੱਖੀ ਹੋਈ ਆ, ਸਾਰੀ ਕੰਪਲੀਟ ਰੱਖੀ ਹੋਈ ਆ।
ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣ ਲੱਗੇ ਜੀ, ਮੈਂ ਜਗ ਪੈਣਾ ਦੇਖ ਲਓ, ਜੇ ਚੱਲ ਪਿਆ ਤਾਂ ਨਹੀਂ ਹੋਰ ਦੇਖ ਲਓ।
ਚੱਲ ਪਿਆ,
ਨਹੀਂ, ਪੁਰਾਣਾ ਪਿਆ ਜੀ ਹਨਾ ਆਪਣੇ ਕੋਲ, ਪਾਣੀ ਨਾਲ ਚੱਲ ਪੈਂਦਾ।
ਪੁਰਾਣੀ ਦਾ ਚੱਲ ਪਿਆ।
ਇਹ ਚਾਈਨਾ ਦੀ ਬਾਈ ਗੇਮ ਆ ਇਹ ਸਾਰੀ, ਦੇਖ ਲਓ।
ਹਾਂ, ਚਾਈਨਾ ਦੀ ਗੇਮ ਆ ਜੀ ਇਹ, ਪਾਣੀ ਦੇ ਵਿੱਚ ਹੀ, ਮਤਲਬ ਪਾਣੀ ਦੇ ਨਾਲ ਵਾਲਾ ਗਿਆ।
ਆ ਦੇਖੋ ਬਾਈ ਚੱਲਦਾ ਬਾਈ, ਆ ਦੇਖੋ ਚੱਲ
ਪਾਣੀ ਨਾਲ ਚੱਲਦਾ।
ਠੀਕ ਹੈ।
ਹਾਂਜੀ, ਆਹ ਦੇਖ ਲਓ ਤੇਰੇ ਸਾਹਮਣੇ ਬਾਈ।
ਅੱਗੇ ਦਾ ਜਗਾਇਆ ਨਹੀਂ, ਅੱਗੇ ਦਾ ਜਗਾਇਆ ਨਹੀਂ ਆਪਾਂ ਕਿਸੇ।
ਚੱਲੀ ਜਾਂਦਾ, ਚੱਲੀ ਜਾਂਦਾ।
ਨਹੀਂ ਜਗਾਇਆ ਨਹੀਂ ਇੱਥੇ ਆਉਂਦੇ, ਮੈਨੂੰ ਤਾਂ ਪਤਾ ਹੀ ਨਹੀਂ ਸਮਾਨ ਕਿੰਨਾ ਪਿਆ, ਕੀ ਕਰਦੇ ਆ ਕੀ ਨਹੀਂ ਕਰਦੇ, ਕੋਈ ਆ ਗਿਆ ਕੋਈ ਚਲਿਆ ਗਿਆ, ਆਪਾਂ ਨਹੀਂ ਹੁੰਦੇ ਕਈ ਵਾਰ ਫੈਮਿਲੀ ਆਉਂਦੀਆਂ।
ਹਾਂਜੀ, ਇਹ ਤਾਂ ਹੈਗਾ।
ਪਰਮੀਸ਼ ਵਰਮਾ ਆਇਆ ਸੀਗਾ ਜੀ ਇੱਥੇ, ਹੋਰ ਆਪਣੇ ਸਿੱਧੂ ਮੂਸੇ ਵਾਲਾ ਵੀ ਆਇਆ ਸੀਗਾ ਜੀ।
ਹਾਂਜੀ।
ਉਹ ਪਹਿਲਾਂ ਆਇਆ ਸੀਗਾ ਉਦੋਂ, ਉਹ ਛੋਟੀ ਉਮਰ ਸੀ ਉਹਦੀ ਵਿਚਾਰੇ ਦੀ।
ਅੱਛਾ ਜੀ, ਛੋਟੀ ਉਮਰ।
ਹਾਂਜੀ ਹਾਂਜੀ ਹਾਂਜੀ। ਉਹ ਸਾਰੇ ਬੰਦੇ ਇੱਥੇ ਆ ਕੇ ਦੇਖ ਦੂਖ ਕੇ ਚਲੋ ਜਿਵੇਂ ਲੋਟ ਲੱਗਦਾ ਆਪਣਾ। ਉਹ ਤੁਸੀਂ ਨਕਸ਼ਾ ਦੇਖ ਲਓ ਆਪਣਾ
ਹਾਂਜੀ, ਸੰਸਾਰ ਦਾ ਨਕਸ਼ਾ ਸਾਰੇ ਦਾ।
ਪੁਰਾਣਾ ਆਪਣਾ ਨਕਸ਼ਾ। ਬੱਚੇ ਨੂੰ ਤਾਂ ਪਤਾ ਨਹੀਂ ਹੋਣਾ ਜੀ ਆਪਣੇ, ਇਹ ਤਾਂ ਪਤਾ ਨਹੀਂ ਹੋਣਾ ਨਕਸ਼ੇ ਬਾਰੇ,
ਨਹੀਂ ਨਹੀਂ, ਇਹਦਾ ਬੱਚਾ ਇਹਨੂੰ ਕੀ ਪਤਾ।
ਇਹਨੂੰ ਤਾਂ ਪਤਾ ਨਹੀਂ ਹੋਣਾ ਜੀ। ਹਾਂਜੀ, ਇਹਦੇ ਬਾਰੇ
ਆਹ ਦੇਖੋ ਬਾਈ ਹੁਣ ਆਹ ਵੀ ਰੱਖਿਆ ਹੋਇਆ, ਇਹ ਵੀ ਪਹਿਲਾਂ ਲਿਖਣ ਵਾਲਾ ਹੁੰਦਾ ਸੀ ਸਿਸਟਮ ਇਹਦਾ ਸਾਰਾ।
ਇਹਦੇ ਚ ਅਸੀਂ ਚਾਹ ਬਣਾਉਂਦੇ ਸੀਗੇ ਜੀ ਪੁਰਾਣੇ।
ਤੇ ਜ਼ਰੂਰ ਵੀਡੀਓ ਨੂੰ ਚੱਲਦੀ ਵੀਡੀਓ ਨੂੰ ਜ਼ਰੂਰ ਬਾਈ ਨਾਲ ਦੇ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ। ਉਦੋਂ ਸਿਲਵਰ ਹੁੰਦੀ ਸੀ, ਇਹਦੇ ਥੱਲੇ ਮਿੱਟੀ ਵੀ ਲਾ ਲੈਂਦੇ ਸੀਗੇ, ਇਹਦੇ ਥੱਲੇ ਮਿੱਟੀ ਵੀ ਲਾ ਲੈਂਦੇ ਸੀਗੇ ਉਦੋਂ।
ਠੀਕ ਹੈ ਜੀ।
ਇਹਦੇ ਵਿੱਚ ਚਾਹ ਬਣਾਉਂਦੇ ਸੀਗੇ, ਉਹਦੇ ਐ ਪੀ ਲੈਂਦੇ।
ਚਾਹ ਬਣਾਈ ਜਾਂਦੀ।
ਚਾਹ ਵਾਲਾ ਸਿਸਟਮ ਆ ਸਾਰਾ।
ਹਾਂਜੀ ਹਾਂਜੀ ਹਾਂਜੀ।
ਹਾਂ, ਚੱਕਣ ਨੂੰ ਸੌਖੀ ਸੀ ਨਾ।
ਉਦੋਂ ਐ ਚੱਕ ਲੈਂਦੇ ਸੀਗੇ, ਤੱਤਾ ਤੱਤਾ ਹੱਥ ਲੱਗਦਾ ਚੱਕ ਲੈਂਦੇ ਸੀ ਇਹ।
ਹਾਂ।
ਬੱਕਰੀਆਂ ਬੁੱਕਰੀਆਂ ਵਾਲੇ ਕੋਲੇ ਹਲੇ ਵੀ ਬਾਈ ਨਾਲ ਦੇ ਹੈਗੀਆਂ ਕਈਆਂ ਕੋਲੇ, ਜਿਹੜੇ ਖੇਤਾਂ 'ਚ ਜਾ ਕੇ, ਬੱਕਰੀਆਂ
ਬੱਕਰੀਆਂ ਬੱਕਰੀਆਂ ਵਾਲੇ ਕੋਲ ਹੈਗੀ।
ਹੈ ਕਿ ਜੀ।
ਵਾਲੇ ਕੋਲੇ ਹੈਗੀਆਂ ਕਈਆਂ ਕੋਲੇ ਹੈ ਜਿਹੜੀ ਚਾਹ ਚੂਹ ਬਣਾਉਂਦੇ ਖੇਤਾਂ 'ਚ ਜਾ ਕੇ।
ਨਹੀਂ, ਬੱਕਰੀਆਂ ਵਾਲੇ ਕੋਲ ਤਾਂ ਹੈਗੀਆਂ, ਘਰਾਂ 'ਚ ਨਹੀਂ।
ਹਾਂ, ਘਰਾਂ 'ਚ ਹੈ ਨਹੀਂ, ਬੱਕਰੀਆਂ ਵਾਲੇ ਕੋਲੇ ਹੁੰਦੀਆਂ। ਹਾਂ ਜਗ੍ਹਾ।
ਘਰਾਂ 'ਚ ਤਾਂ ਜਮਾ ਹੀ ਨਹੀਂ।